ਕਹਿੰਦੇ ਨੇ ਰਿਸ਼ਤੇ ਹਮੇਸ਼ਾ ਚੰਦਨ ਦੀ ਲੱਕੜ ਵਰਗੇ ਹੋਣੇ ਚਾਹੀਦੇ ਨੇ, ਟੁਕੜੇ ਭਾਵੇਂ ਕਿੰਨੇ ਵੀ ਹੋ ਜਾਣ, ਖੁਸ਼ਬੂ ਨਹੀਂ ਜਾਣੀ ਚਾਹੀਦੀ। ਅੱਜ ਦੀ ਇਹ ਕਹਾਣੀ ਇੱਕ ਵਕੀਲ ਦੀ ਹੈ। ਦਰਅਸਲ ਵਕੀਲ ਆਪਣੇ ਚੈਂਬਰ ਵਿੱਚ ਬੈਠਾ ਹੋਇਆ ਸੀ। ਇੱਕ ਸ਼ਖਸ ਬੜੇ ਗੁੱਸੇ ਦੇ ਨਾਲ ਉਸ ਦੇ ਕੈਬਨ ਵਿੱਚ ਆਇਆ। ਉਸ ਨੇ ਚਿੱਟੇ ਕੱਪੜੇ ਪਾਏ ਹੋਏ ਸੀ, ਪਰ ਉਸ ਵੀ ਮਿੱਟੀ ਨਾਲ ਲਿਬੜੇ ਹੋਏ ਸੀ। ਚਿਹਰਾ ਬਹੁਤ ਧੁੱਪ ਨਾਲ ਕਾਲਾ ਹੋ ਚੁੱਕਿਆ ਸੀ। ਦੇਖ ਕੇ ਲੱਗ ਰਿਹਾ ਸੀ ਉਹ ਬਹੁਤ ਪਰੇਸ਼ਾਨ ਹੈ। ਉਸ ਦੇ ਹੱਥ ਵਿੱਚ ਕੁਝ ਕਾਗਜ਼ ਸੀ। ਗੁੱਸੇ ਨਾਲ ਉਹ ਕਾਗਜ਼ ਵਕੀਲ ਦੇ ਟੇਬਲ ਤੇ ਘੁਮਾ ਕੇ ਮਾਰੇ ਤੇ ਚੀਕ ਕੇ ਬੋਲਿਆ, ਤੇ ਵਕੀਲ ਸਾਹਿਬ, ਮੈਨੂੰ ਇਹ ਫਲੈਟ ਤੇ ਸਟੇ ਚਾਹੀਦੀ ਹੈ, ਤੁਸੀਂ ਉਹ ਸਟੇ ਮੈਨੂੰ ਲਗਾ ਦਿਓ। ਇਸ ਕੰਮ ਲਈ ਜੋ ਵੀ ਖਰਚਾ ਆਵੇਗਾ, ਜੋ ਵੀ ਕਾਗਜ਼ ਤੁਹਾਨੂੰ ਚਾਹੀਦੇ ਨੇ, ਉਹ ਦੇਣ ਲਈ ਮੈਂ ਤੁਹਾਨੂੰ ਤਿਆਰ ਹਾਂ। ਬਸ ਇਹ ਮੇਰਾ ਹੀ ਕੰਮ ਹਰ ਹਾਲ ਵਿੱਚ ਹੋਣਾ ਚਾਹੀਦਾ ਹੈ। ਵਕੀਲ ਨੇ ਬੜੇ ਸ਼ਾਂਤ ਲਹਿਜੇ ਨਾਲ ਕਿਹਾ, ਤੇ ਪਹਿਲਾਂ ਤੁਸੀਂ ਆਰਾਮ ਨਾਲ ਬੈਠ ਜਾਓ। ਤਾਂ ਉਸਨੇ ਏਸੀ ਦਾ ਤਾਪਮਾਨ ਠੀਕ ਕੀਤਾ ਤਾਂ ਉਸ ਬੰਦੇ ਦਾ ਮੂਡ ਠੀਕ ਹੋ ਜਾਵੇ। ਆਪਣੇ ਕੋਲ ਕੰਮ ਕਰਦੇ ਇੱਕ ਲੜਕੇ ਨੂੰ ਉਸਨੇ ਉਸ ਨੂੰ ਪਾਣੀ ਪਿਆਉਣ ਲਈ ਕਿਹਾ। ਉਸ ਸ਼ਖਸ ਨੂੰ ਕਹਿਣ ਲੱਗਿਆ, ਤੇ ਠੀਕ ਹੈ, ਕੋਈ ਗੱਲ ਨਹੀਂ, ਬਿਲਕੁਲ ਤੁਹਾਡਾ ਜੋ ਵੀ ਕੰਮ ਹੈ ਹੋ ਜਾਵੇਗਾ, ਪਹਿਲਾਂ ਮੈਨੂੰ ਆਰਾਮ ਨਾਲ ਸਾਰੀ ਗੱਲ ਦੱਸੋ। ਵਕੀਲ ਨੇ ਸਾਰੇ ਕਾਗਜ਼ ਲਏ ਤੇ ਕਾਫੀ ਲੰਬੀ ਚਰਚਾ ਕਰਕੇ ਸਮਝਣ ਦੀ ਕੋਸ਼ਿਸ਼ ਕੀਤੀ, ਆਖਰ ਉਹ ਆਦਮੀ ਚਾਹੁੰਦਾ ਕੀ ਹੈ। ਫਿਰ ਉਸਨੇ ਉਸ ਨੂੰ 3-4 ਦਿਨ ਲਈ ਬਾਅਦ ਲਈ ਆਉਣ ਲਈ ਕਿਹਾ, ਤਾਂ ਉਹ ਸਾਰੇ ਕਾਗਜ਼ਾਂ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਉਸ ਸਮੱਸਿਆ ਦਾ ਕੋਈ ਹੱਲ ਕੱਢ ਸਕੇ। ਤੁਹਾਡੇ ਕੇਸ ਲਈ ਜਾਣਨ ਲਈ ਮੈਨੂੰ ਥੋੜ੍ਹਾ ਸਮਾਂ ਦਿਓ, ਮੈਂ ਫਿਰ ਤੁਹਾਨੂੰ ਦੱਸ ਸਕਦਾ ਇਸ ਕੇਸ ਵਿੱਚ ਕੀ ਕੀਤਾ ਜਾ ਸਕਦਾ ਹੈ। 3-4 ਦਿਨਾਂ ਬਾਅਦ ਉਹ ਆਦਮੀ ਵਕੀਲ ਦੇ ਚੈਂਬਰ ਵਿੱਚ ਫਿਰ ਉਸ ਤਰ੍ਹਾਂ ਦਾਖਲ ਹੋਇਆ, ਬਿਲਕੁਲ ਉਸੇ ਗੁੱਸੇ ਵਿੱਚ ਤੇ ਉਹਨਾਂ ਹਾਲਾਤਾਂ ਵਿੱਚ। ਉਹ ਵਕੀਲ ਉਸ ਬੰਦੇ ਦੇ ਆਉਣ ਤੋਂ ਪਹਿਲਾਂ ਹੀ ਬੋਲਿਆ, ਤੇ ਆਓ ਬੈਠੋ, ਇਸ ਤੋਂ ਪਹਿਲਾਂ ਤੁਸੀਂ ਕੁਝ ਬੋਲੋ ਤੇ ਮੈਂ ਤੁਹਾਨੂੰ ਕੁਝ ਕਹਿਣਾ ਚਾਹੁੰਦਾ। ਇਹ ਸਾਰੇ ਕਾਗਜ਼ਾਂ ਨੂੰ ਦੇਖ ਕੇ ਤੇ ਤੁਹਾਡੇ ਨਾਲ ਗੱਲ ਕਰਨ ਤੋਂ ਬਾਅਦ ਕਾਫੀ ਕੁਝ ਸਮਝ ਵਿੱਚ ਆਇਆ ਹੈ। ਜੋ ਮੈਨੂੰ ਸਮਝ ਵਿੱਚ ਆਇਆ ਹੈ ਤੇ ਮੈਂ ਉਹ ਤੁਹਾਨੂੰ ਸਮਝਾਉਣਾ ਚਾਹੁੰਦਾ। ਉਸ ਵਕੀਲ ਨੇ ਅੱਗੇ ਕਿਹਾ, ਤੇ ਭਾਈ ਸਾਹਿਬ, ਤੁਸੀਂ, ਤੁਹਾਡਾ ਛੋਟਾ ਭਰਾ ਤੇ ਤੁਹਾਡੀ ਭੈਣ, ਤੁਸੀਂ ਆਪਣੇ ਪਰਿਵਾਰ ਵਿੱਚ ਬਸ ਤਿੰਨ ਜੀਅ ਹੋ। ਤੁਹਾਡੇ ਮਾਂ-ਪਿਓ ਤੁਹਾਡੇ ਬਚਪਨ ਵਿੱਚ ਹੀ ਗੁਜ਼ਰ ਗਏ ਸੀ। ਮਾਂ-ਪਿਓ ਤੋਂ ਬਾਅਦ ਤੁਸੀਂ ਹੀ ਘਰ ਵਿੱਚ ਸਭ ਤੋਂ ਵੱਡੇ ਸੀ। ਤੁਹਾਡੀ ਭੈਣ ਤੇ ਭਰਾ ਦਾ ਖਿਆਲ ਤੁਸੀਂ ਮਾਂ-ਪਿਓ ਤੋਂ ਵੀ ਜ਼ਿਆਦਾ ਖਿਆਲ ਰੱਖਿਆ। ਆਪਣੀ ਭੈਣ ਨੂੰ ਪੜ੍ਹਾ ਲਿਖਾ ਕੇ ਵਧੀਆ ਘਰ ਵਿੱਚ ਉਹਦਾ ਵਿਆਹ ਕਰ ਦਿੱਤਾ। ਆਪਣੇ ਭਰਾ ਲਈ ਤਾਂ ਪਤਾ ਨਹੀਂ ਕਿ ਤੁਸੀਂ ਕੀ ਕੁਝ ਕੀਤਾ।
ਜਿਸ ਦਾ ਅਹਿਸਾਨ ਉਹ ਸ਼ਾਇਦ ਹੀ ਉਤਾਰ ਸਕੇ। ਤੁਸੀਂ ਖੁਦ ਭਾਵੇਂ ਬਹੁਤ ਘੱਟ ਪੜ੍ਹੇ ਲਿਖੇ ਹੋ, ਪਰ ਆਪਣੇ ਛੋਟੇ ਭਰਾ ਨੂੰ ਇੰਜੀਨੀਅਰ ਬਣਾਇਆ। ਜਿਵੇਂ ਤੁਸੀਂ ਦੱਸਿਆ ਤੇ ਬਚਪਨ ਇੱਕ ਬਲਦ ਨੇ ਤੁਹਾਡੇ ਭਰਾ ਦੇ ਸਿੰਗ ਮਾਰ ਕੇ ਉਸਨੇ ਲਹੂ ਹਲਾਨ ਕਰ ਦਿੱਤਾ ਸੀ। ਤੁਸੀਂ ਉਹਨੂੰ ਮੋਢੇ ਤੇ ਚੱਕ ਕੇ ਪੈਦਲ 5 ਕਿਲੋਮੀਟਰ ਦੂਰ ਇੱਕ ਹਸਪਤਾਲ ਵਿੱਚ ਲੈ ਕੇ ਗਏ ਸੀ, ਕਿਉਂਕਿ ਉਸ ਪਿੰਡ ਵਿੱਚ ਇੱਕ ਹਸਪਤਾਲ ਨਹੀਂ ਸੀ। ਤੁਸੀਂ ਆਪਣੇ ਭਰਾ ਲਈ ਹਰ ਤਿਆਗ ਪੂਰਾ ਕੀਤਾ, ਖੇਤਾਂ ਵਿੱਚ ਮਜ਼ਦੂਰੀ ਕੀਤੀ, ਇੱਥੋਂ ਤੱਕ ਤੇ ਭੁੱਖੇ ਢਿੱਡ ਕੰਮ ਕੀਤਾ ਤੇ ਆਪਣੇ ਛੋਟੇ ਭਰਾ ਨੂੰ ਕਦੇ ਕੋਈ ਕਮੀ ਨਹੀਂ ਰੜਕਣ ਦਿੱਤੀ। ਜਿਵੇਂ ਇੱਕ ਵਾਰ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ ਤਾਂ ਡਾਕਟਰਾਂ ਨੇ ਕਿਹਾ ਤੇ ਉਹਨੂੰ ਇੱਕ ਕਿਡਨੀ ਦੀ ਲੋੜ ਹੈ, ਤੇ ਆਪਣੀ ਕਿਡਨੀ ਵੀ ਉਸਨੂੰ ਬੇਝਿਜਕ ਦਿੱਤੀ ਤੇ ਕਿਹਾ ਤੇ ਤੂੰ ਬਸ ਇੱਕ ਅਫਸਰ ਬਣਨ ਲਈ ਧਿਆਨ ਦੇ, ਤੂੰ ਮੰਜੇ ਤੇ ਬਿਮਾਰ ਪਿਆ ਬਿਲਕੁਲ ਵਧੀਆ ਨਹੀਂ ਲੱਗਦਾ। ਇਹ ਪਿੰਡ ਵੀ ਤੇਰੇ ਲਈ ਨਹੀਂ ਬਣਿਆ, ਇਹ ਤਾਂ ਸਗੋਂ ਮੇਰੇ ਵਰਗਿਆਂ ਲਈ ਹੈ। ਮੈਂ ਇੱਥੇ ਰਹਿ ਕੇ ਬਸ ਖੇਤੀ ਦਾ ਕੰਮ ਕਰ ਲਵਾਂਗਾ, ਤੂੰ ਬਸ ਪੜ੍ਹਾਈ ਵੱਲ ਧਿਆਨ ਦੇ, ਇੱਕ ਵਧੀਆ ਜ਼ਿੰਦਗੀ ਜੀ। ਕਾਲਜ ਦੀ ਜਿੰਨੀ ਵੀ ਫੀਸ ਸੀ ਉਹ ਵੀ ਤੁਸੀਂ ਕੋਈ ਦਿੱਤੀ ਤੇ ਮਾਸਟਰ ਡਿਗਰੀ ਲਈ ਹੋਰ ਵੀ ਯੂਨੀਵਰਸਿਟੀ ਵਿੱਚ ਉਸ ਦਾ ਦਾਖਲਾ ਕਰਵਾਇਆ। ਹਰ ਤਿਉਹਾਰ 'ਤੇ ਜਦੋਂ ਵੀ ਉਸ ਨੂੰ ਮਿਲਣ ਜਾਂਦੇ, ਉਸ ਲਈ ਅਨੇਕਾਂ ਮਠਿਆਈਆਂ ਵੀ ਲੈ ਕੇ ਜਾਂਦੇ। ਮਤਲਬ ਉਸ ਨੂੰ ਕੋਈ ਵੀ ਕਮੀ ਨਹੀਂ ਆਉਣ ਦਿੱਤੀ। ਜਦੋਂ ਉਹ ਇੰਜੀਨੀਅਰ ਬਣ ਗਿਆ ਤੇ ਸਾਰੇ ਪਿੰਡ ਵਿੱਚ ਪਾਰਟੀ ਦਿੱਤੀ, ਸਾਰੇ ਪਿੰਡ ਵਿੱਚ ਚਰਚਾ ਸੀ ਤਾਂ ਭਰਾ ਹੋਵੇ ਤਾਂ ਇਹੋ ਜਿਹਾ। ਫਿਰ ਛੋਟੇ ਭਰਾ ਨੇ ਕਿਹਾ ਤੇ ਕਾਲਜ ਵਿੱਚ ਇੱਕ ਮੈਨੂੰ ਕੁੜੀ ਪਸੰਦ ਏ, ਤੇ ਤੁਸੀਂ ਉਸ ਕੁੜੀ ਨਾਲ ਪੂਰੀ ਧੂਮ-ਧਾਮ ਨਾਲ ਉਸ ਦਾ ਵਿਆਹ ਕਰਵਾ ਦਿੱਤਾ। ਪਰ ਉਸ ਤੋਂ ਬਾਅਦ ਹਾਲਾਤ ਬਦਲ ਗਏ। ਛੋਟੇ ਭਰਾ ਨੇ ਪਿੰਡ ਵਾਲੇ ਘਰ ਆਉਣਾ ਜਾਣਾ ਬੰਦ ਕਰ ਦਿੱਤਾ। ਵਧੀਆ ਨੌਕਰੀ ਦੇ ਬਾਵਜੂਦ ਵੀ ਉਸਨੇ ਖਰਚਾ ਇਹ ਕਹਿ ਕੇ ਬੰਦ ਕਰ ਦਿੱਤਾ ਤਾਂ ਸ਼ਹਿਰ ਵਿੱਚ ਖਰਚੇ ਬਹੁਤ ਨੇ। ਤੇ ਹੁਣ ਉਸਨੇ ਇੱਕ ਫਲੈਟ ਲਿਆ। ਜਦੋਂ ਤੁਸੀਂ ਉਸ ਨੂੰ ਪੁੱਛਿਆ ਤੇ ਫਲੈਟ ਲਈ ਪੈਸੇ ਕਿੱਥੋਂ ਆਏ, ਤੇ ਉਸਨੇ ਕਿਹਾ ਤੇ ਉਸਨੇ ਫਲੈਟ ਲੋਨ 'ਤੇ ਲਿਆ ਏ। ਹੁਣ ਉਸ ਲੋਨ ਲਈ ਉਤਾਰਨ ਨੂੰ ਤੁਹਾਨੂੰ ਕਿਹਾ ਏ ਤੇ ਉਸਦੇ ਹਿੱਸੇ ਦਾ ਅੱਧਾ ਖੇਤ ਵੇਚ ਕੇ ਉਸਦੇ ਪੈਸੇ ਮੈਨੂੰ ਦੇ ਦਿਓ। ਹੁਣ ਤੁਹਾਨੂੰ ਇਸ ਗੱਲ ਨੇ ਬਹੁਤ ਦੁਖੀ ਕੀਤਾ ਹੋਇਆ ਏ, ਕਿਉਂਕਿ ਹਿੱਸੇ ਨਾਮ ਦਾ ਸ਼ਬਦ ਤੁਹਾਡੀ ਜ਼ਿੰਦਗੀ ਵਿੱਚ ਤਾਂ ਕਦੇ ਆਇਆ ਹੀ ਨਹੀਂ। ਹੁਣ ਤੁਸੀਂ ਇਸੇ ਗੱਲ ਤੋਂ ਗੁੱਸੇ ਹੋ ਕੇ ਆਪਣੇ ਛੋਟੇ ਭਰਾ ਦੇ ਫਲੈਟ 'ਤੇ ਸਟੇ ਲਗਾਉਣਾ ਚਾਹੁੰਦੇ ਹੋ। ਉਸ ਸ਼ਖਸ ਨੇ ਹਾਂ ਵਿੱਚ ਸਿਰ ਹਿਲਾਇਆ। ਥੋੜ੍ਹੀ ਜਿਹੀ ਚੁੱਪ ਤੋਂ ਬਾਅਦ ਵਕੀਲ ਨੇ ਕਿਹਾ, ਤਾਂ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਤਾਂ ਤੁਹਾਡਾ ਕੰਮ ਹਰ ਹਾਲਤ ਵਿੱਚ ਹੋ ਜਾਵੇਗਾ। ਇੱਥੋਂ ਤੱਕ ਤੇ ਤੁਹਾਡੇ ਭਰਾ ਕੋਲੇ ਜੋ ਵੀ ਪ੍ਰਾਪਰਟੀ ਹੈ, ਉਸ ਵਿੱਚੋਂ ਹਿੱਸਾ ਵੀ ਲੈ ਕੇ ਦੇਵਾਂਗਾ। ਤੇ ਉਸ ਤੋਂ ਪਹਿਲਾਂ ਮੇਰੇ ਕੁਝ ਸਵਾਲ ਨੇ। ਜੋ ਕਿਡਨੀ ਤੁਸੀਂ ਆਪਣੇ ਭਰਾ ਨੂੰ ਦਾਨ ਕੀਤੀ ਸੀ, ਕੀ ਇਸ ਤਰ੍ਹਾਂ ਕਰਨ ਲਈ ਉਹ ਵਾਪਸ ਆ ਜਾਵੇਗੀ? ਕੀ ਉਹ ਪਲ ਮੁੜ ਕੇ ਆ ਜਾਵਣਗੇ ਜੋ ਤੁਸੀਂ ਆਪਣੇ ਭਰਾ ਨੂੰ ਮੋਢੇ ਤੇ ਚੱਕ ਕੇ ਪੈਦਲ ਹੀ ਹਸਪਤਾਲ ਲੈ ਕੇ ਗਏ ਸੀ? ਕੀ ਉਹ ਸਮਾਂ ਵਾਪਸ ਆ ਜਾਵੇਗਾ ਜੋ ਤੁਸੀਂ ਉਸ ਮਿੱਟੀ ਵਿੱਚ ਮਿੱਟੀ ਹੋ ਕੇ ਖਰਾਬ ਕਰ ਦਿੱਤਾ? ਤੁਸੀਂ ਉਸ ਸ਼ਖਸ ਲਈ ਆਪਣੀ ਜ਼ਿੰਦਗੀ ਲਗਾ ਦਿੱਤੀ। ਉਸ ਫਲੈਟ ਦੀ ਕੀਮਤ ਤਾਂ ਉਸ ਦੇ ਅੱਗੇ ਕੁਝ ਵੀ ਨਹੀਂ। ਤੁਸੀਂ ਉਸ ਨੂੰ ਉਹ ਦੇ ਦਿੱਤਾ ਜੋ ਕਦੇ ਵੀ ਵਾਪਸ ਮੁੜ ਕੇ ਨਹੀਂ ਆਵੇਗਾ। ਤੁਹਾਡੇ ਭਰਾ ਨੇ ਜੋ ਵੀ ਕੀਤਾ ਉਹ ਗਲਤ ਹੈ, ਪਰ ਤੁਸੀਂ ਵੀ ਹੁਣ ਗਲਤ ਰਸਤੇ ਤੇ ਨਾ ਜਾਓ। ਜੋ ਵੀ ਹੋਇਆ ਉਸ ਨੂੰ ਭੁੱਲ ਜਾਓ। ਤੁਹਾਡਾ ਭਰਾ ਭਾਵੇਂ ਸੋਚ ਦਾ ਭਿਖਾਰੀ ਨਿਕਲ ਗਿਆ, ਪਰ ਤੁਸੀਂ ਦਿਲ ਦੇ ਦਿਲਦਾਰ ਬੰਦੇ ਸੀ। ਬਸ ਦਿਲਦਾਰ ਹੀ ਬਣੇ ਰਹੋ। ਤੁਸੀਂ ਹੁਣ ਤੱਕ ਆਪਣਾ ਹੱਥ ਉੱਪਰ ਹੀ ਰੱਖਿਆ ਏ, ਇਸ ਨੂੰ ਉੱਪਰ ਹੀ ਰੱਖੋ। ਆਪਣੇ ਬੱਚਿਆਂ ਦੀ ਪੜ੍ਹਾਈ ਤੇ ਧਿਆਨ ਦਿਓ। ਉਹਨਾਂ ਨੂੰ ਵੀ ਆਪਣੇ ਛੋਟੇ ਭਰਾ ਵਾਂਗੂ ਪੜ੍ਹਾਓ ਲਿਖਾਓ ਤੇ ਕਾਬਲ ਬਣਾਓ। ਬੇਸ਼ੱਕ ਤੁਹਾਡਾ ਭਰਾ ਤੁਹਾਡੇ ਕੀਤੇ ਅਹਿਸਾਨ ਭੁੱਲ ਗਿਆ, ਪਰ ਮੇਰਾ ਯਕੀਨ ਕਰਿਓ, ਤੁਹਾਡੇ ਬੱਚੇ ਤੁਹਾਡੇ ਨਾਲ ਅਜਿਹਾ ਕਦੇ ਵੀ ਨਹੀਂ ਕਰਨਗੇ। ਵਕੀਲ ਦੀਆਂ ਗੱਲਾਂ ਸੁਣ ਕੇ ਉਸ ਸ਼ਖਸ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ, ਪਰ ਉਹ ਰੋਇਆ ਨਹੀਂ। ਹੱਥ ਜੋੜ ਕੇ ਵਕੀਲ ਦਾ ਧੰਨਵਾਦ ਕੀਤਾ ਤੇ ਉੱਥੋਂ ਫਤਿਹ ਬੁਲਾ ਗਿਆ। ਵਕੀਲ ਨੂੰ ਲੱਗਿਆ ਤੇ ਸ਼ਾਇਦ ਉਸ ਆਦਮੀ ਨੂੰ ਉਸ ਦੀਆਂ ਗੱਲਾਂ ਚੰਗੀਆਂ ਨਹੀਂ ਲੱਗੀਆਂ, ਤਾਂ ਹੀ ਉਹ ਚੁੱਪਚਾਪ ਉੱਥੋਂ ਚਲਿਆ ਗਿਆ, ਕਿਉਂਕਿ ਉਹ ਵਕੀਲ ਇਸ ਕੇਸ ਨੂੰ ਨਾ ਲੈ ਕੇ ਅੱਗੇ ਗਿਆਨ ਦੇ ਰਿਹਾ ਸੀ। ਵਕੀਲ ਨੂੰ ਇੱਥੋਂ ਤੱਕ ਲੱਗਿਆ ਤੇ ਉਹ ਕਿਸੇ ਹੋਰ ਵਕੀਲ ਕੋਲੇ ਜਾਵੇਗਾ, ਪਰ ਸਟੇ ਲੈ ਲਵੇਗਾ, ਪਰ ਅਜਿਹਾ ਕੁਝ ਵੀ ਨਾ ਹੋਇਆ। ਕੁਝ ਸਾਲਾਂ ਬਾਅਦ ਫੇਰ ਉਹ ਵਕੀਲ ਦੇ ਚੈਂਬਰ ਵਿੱਚ ਦਾਖਲ ਹੋਇਆ। ਕੱਪੜਿਆਂ ਵਿੱਚੋਂ ਸਫੈਦੀ ਝਲਕ ਰਹੀ ਸੀ, ਨਾਲ ਇੱਕ ਲੜਕਾ ਵੀ ਸੀ ਤੇ ਹੱਥ ਵਿੱਚ ਮਠਿਆਈ ਦਾ ਡੱਬਾ। ਵਕੀਲ ਨੇ ਉਸ ਨੂੰ ਬੈਠਣ ਲਈ ਕਿਹਾ। ਉਹ ਸ਼ਖਸ ਅੱਗਿਓਂ ਬੋਲਿਆ, ਤੇ ਵਕੀਲ ਸਾਹਿਬ, ਅੱਜ ਇੱਥੇ ਬੈਠਣ ਲਈ ਨਹੀਂ, ਬਲਕਿ ਮੈਂ ਤੁਹਾਨੂੰ ਮਠਿਆਈ ਖਵਾਉਣ ਲਈ ਆਇਆ। ਮੈਂ ਤੁਹਾਡੀ ਉਹ ਸਲਾਹ ਮੰਨ ਲਈ ਤੇ ਭਰਾ ਤੋਂ ਬਦਲਾ ਲੈਣ ਲਈ ਚੱਕਰ ਛੱਡ ਕੇ ਆਪਣੇ ਬੱਚਿਆਂ ਦੀ ਪੜ੍ਹਾਈ ਤੇ ਧਿਆਨ ਦੇਵਾਂ।
ਵਕੀਲ ਸਾਹਿਬ, ਮੇਰਾ ਬੇਟਾ ਅੱਜ ਡਾਕਟਰ ਬਣ ਗਿਆ ਏ ਤੇ ਪਿੰਡ ਵਿੱਚ ਵੀ ਉਸਨੇ ਹਸਪਤਾਲ ਵੀ ਖੋਲ੍ਹ ਲਿਆ ਏ। ਇਸੇ ਖੁਸ਼ੀ ਵਿੱਚ ਮੈਂ ਤੁਹਾਨੂੰ ਮਠਿਆਈ ਖਵਾਉਣ ਲਈ ਆਇਆ, ਕਿਉਂਕਿ ਤੁਸੀਂ ਵੀ ਇਸ ਦੇ ਅਸਲੀ ਹੱਕਦਾਰ ਹੋ। ਤੇ ਰਹੀ ਗੱਲ ਛੋਟੇ ਭਰਾ ਦੀ, ਉਸ ਨੇ ਵੀ ਮੇਰੇ ਤੋਂ ਮਾਫੀ ਮੰਗ ਲਈ ਤੇ ਮੈਂ ਉਸ ਨੂੰ ਮਾਫ ਵੀ ਕਰ ਦਿੱਤਾ। ਸੋ ਦੋਸਤੋ, ਇਹ ਕਹਾਣੀ ਥੋੜ੍ਹੀ ਭਾਵੁਕ ਤਾਂ ਸੀ, ਪਰ ਇੱਕ ਬਹੁਤ ਵੱਡੀ ਗੱਲ ਸਿਖਾਉਂਦੀ ਹੈ ਤੇ ਗੁੱਸਾ ਬਹੁਤ ਕੁਝ ਤਬਾਹ ਕਰ ਸਕਦਾ ਹੈ, ਪਰ ਜੇਕਰ ਉਸੇ ਗੁੱਸੇ ਨੂੰ ਸਹੀ ਦਿਸ਼ਾ ਵਿੱਚ ਮੋੜ ਦਿੱਤਾ ਜਾਵੇ, ਪਰ ਤੁਸੀਂ ਆਪਣੀ ਤੇ ਆਪਣਿਆਂ ਦੀ ਜ਼ਿੰਦਗੀ ਸਵਾਰ ਸਕਦੇ ਹੋ। ਕਹਾਣੀ ਵਿੱਚ ਸ਼ਖਸ ਦੀ ਬਦਲੇ ਦੀ ਭਾਵਨਾ ਸ਼ਾਇਦ ਦੋ ਪਰਿਵਾਰਾਂ ਨੂੰ ਬਰਬਾਦ ਕਰ ਦਿੰਦੀ ਤੇ ਜ਼ਿੰਦਗੀ ਭਰ ਉਸ ਨੂੰ ਉਸ ਅੱਗ ਵਿੱਚ ਤਪਣਾ ਪੈਂਦਾ, ਪਰ ਉਸਨੇ ਆਪਣੇ ਗੁੱਸੇ ਨੂੰ ਐਸੀ ਦਿਸ਼ਾ ਵੱਲ ਮੋੜ ਦਿੱਤਾ ਜਿੱਥੇ ਉਸ ਕੋਲੇ ਆਪਣੀ ਬੱਚਿਆਂ ਦੀ ਜ਼ਿੰਦਗੀ ਬਣਾਉਣ ਦਾ ਮੌਕਾ ਸੀ। ਯਾਦ ਰੱਖਿਓ, ਜ਼ਿੰਦਗੀ ਵਿੱਚ ਆਪਣੇ ਗੁੱਸੇ ਨੂੰ ਸਹੀ ਦਿਸ਼ਾ ਵਿੱਚ ਮੋੜਨਾ ਬਹੁਤ ਜ਼ਰੂਰੀ ਹੈ।